ਚੁੰਬੜ ਗਏ ਭੂਤ ਵੈਰ ਨੇ, ਬੰਦ ਬੰਦ ਬੰਦ। ਚੁੰਬੜ ਗਏ ਭੂਤ ਵੈਰ ਨੇ, ਚੁੰਬੜ ਗਏ ਭੂਤ ਵੈਰ ਨੇ। ਨਾਲੇ ਬਾਈ ਚਮਕੀਲੇ ਨੇ ਬਾਬਾ ਵਡਭਾਗ ਸਿੰਘ ਵਾਲੀਆਂ ਭੂਤਾਂ ਦੀ ਗੱਲ ਨਹੀਂ ਸੀ ਕੀਤੀ, ਓਏ ਦੂਜੇ ਭੂਤਾਂ ਦੀ ਕੀਤੀ ਜਿਹੜੇ ਮੋਬਾਈਲ ਫੋਨ ਤੇ ਚੁੰਬੜਦੇ, ਆ ਜਾ ਸਮਾਨ ਠੰਡਾ ਹੋਈ ਜਾਂਦਾ। ਚੁੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਊ ਨੀ। ਦਾਰੂ ਤਾਂ ਦਾਰੂ ਤਾਂ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ। ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ। ਦਾਰੂ ਤਾਂ ਨਾਲ ਜੱਟ ਦੇ।
ਘਰ ਪੱਟ ਦੂ, ਘਰ ਪੱਟ ਦੂ, ਘਰ ਪੱਟ ਦੂ, ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਓਏ ਹੁਣ ਨੀ ਛੁੱਟਦੀ ਲੱਗਦਾ, ਨਾਲੇ ਜਾਊ ਲਾਲ ਪਰੀ ਮੇਰੇ ਨਾਲ, ਮੇਰੇ ਨਾਲ ਜਾਊ ਲਾਲ ਪਰੀ।